ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਆਪਾਂ ਖੜੇ ਆ ਘੱਗੇ ਮੇਨ ਰੋਡ ਤੇ, ਜਿੱਥੇ ਕਿ ਸੜਕ ਸੁਰੱਖਿਆ ਵਿਭਾਗ ਵਾਲੇ ਜੋ ਮੁਲਾਜ਼ਮ ਨੇ, ਪੁਲਿਸ ਮੁਲਾਜ਼ਮ ਨੇ, ਅੱਜ ਪੂਰੇ ਜੋ ਕੂੜਾ ਕਰਕਟ ਇੱਥੇ ਰੋਡ ਤੇ ਪਿਆ ਹੁੰਦਾ ਏ ਰੋਡਾਂ ਉੱਤੇ, ਉਹਨੂੰ ਅੱਜ ਸਾਫ਼ ਸਫਾਈ ਕਰਵਾਉਣ ਲੱਗੇ ਹੋਏ ਨੇ ਜੋ ਸੜਕ ਮਹਿਕਮੇ ਵਾਲੇ ਨੇ। ਤੁਸੀਂ ਦੇਖ ਸਕਦੇ ਹੋ, ਕਿਉਂਕਿ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਹੈ ਜੋ ਇੱਥੇ ਕਰਨਾ ਪੈਂਦਾ ਸੀਗਾ। ਬਾਰਿਸ਼ ਦੇ ਟਾਈਮ 'ਚ ਬੜੀ ਮੁਸ਼ਕਲਾਂ ਆਉਂਦੀ ਸੀਗੀਆਂ, ਆਉਂਦੇ ਜਾਂਦੇ ਲੋਕਾਂ ਨੂੰ ਸਾਧਨਾਂ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਇੱਥੇ ਕਰਨਾ ਪੈਂਦਾ ਸੀਗਾ। ਜੋ ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਹੈ ਜੋ ਕੋਲ ਖੜ ਕੇ ਇੱਥੇ ਸਫਾਈ ਕਰਵਾ ਰਿਹਾ ਹੈ। ਅੱਜ ਆਪਣੇ ਵਿੱਚ ਸੜਕ ਵਿਭਾਗ ਦੇ ਅਫਸਰ ਜੋ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ ਅੱਜ ਇਹ ਰੂੜੀਆਂ ਦੀ ਇੱਥੇ ਸੜਕ ਦੀ ਜੋ ਸਮੱਸਿਆ ਆਈ ਹੈ ਵੀ ਇਹਦੇ ਕੀ ਕਾਰਨ ਨੇ। ਹਾਂਜੀ ਸਰ, ਜੋ ਆਪਣੇ ਮਤਲਬ ਹਾਦਸੇ ਹੋ ਰਹੇ ਨੇ, ਸੜਕਾਂ ਦੀ ਸਮੱਸਿਆ ਆ ਰਹੀ ਹੈ।
ਤੁਹਾਡਾ ਧੰਨਵਾਦ ਤੁਹਾਡੇ ਚੈਨਲ ਦਾ, ਜਿਹੜੇ ਤੁਸੀਂ ਆ ਕੇ ਦੇਖਿਆ ਵੀ ਨਾ ਇੱਥੇ ਰੋਡ ਤੇ ਗੰਦ ਪਿਆ। ਇਹ ਚੁਕਾਉਣ ਵਾਸਤੇ ਅਸੀਂ ਸਾਡੇ ਐਸਆਈ ਚਰਨਜੀਤ ਸਿੰਘ, ਇਹਨੇ ਮੈਨੂੰ ਦੱਸਿਆ ਵੀ ਜਨਾਬ ਆਹ ਗੱਲਬਾਤ ਵੀ ਰੋਡ ਤੇ ਐਕਸੀਡੈਂਟ ਹੁੰਦੇ ਵਾਲੇ, ਡੰਗਰ ਬੈਠਦੇ ਤੇ ਗੰਦ ਸੁੱਟਿਆ ਜਾਂਦਾ, ਵੀ ਇਹਨਾਂ ਨੂੰ ਕਹਿ ਕੇ ਗੰਦ ਚੁਕਾ ਇੱਥੋਂ।
ਤੇ ਸਰ, ਜੋ ਮਤਲਬ ਅਵਾਰਾ ਪਸ਼ੂ ਵੀ ਇੱਥੇ ਫਿਰਦੇ ਨੇ ਜਾਂ ਹੋਰ?
ਪਸ਼ੂ ਵੀ ਫਿਰਦੇ, ਇਹਨਾਂ ਨੇ ਉਹਨਾਂ ਗਲਾਂ 'ਚ ਰਿਫਲੈਕਟਰ ਪਾਏ ਹੈ। ਇਹ ਮਤਲਬ ਵਧੀਆ ਕੰਮ ਕਰਦੇ ਮੁੰਡੇ ਜੀ।
ਸਾਡਾ ਜੀ ਰੂਟ ਨੰਬਰ 53108, ਜਿਹੜਾ ਕਿ ਮਵੀ ਕਲਾਂ ਤੋਂ ਖਾਨੇਵਾਲ ਤੱਕ ਹੈਗਾ। ਅੱਜ ਅਸੀਂ ਐਸਐਸਐਫ ਪਟਿਆਲਾ ਰੇਂਜ ਦੇ ਮੁਖੀ ਇੰਸਪੈਕਟਰ ਸ਼੍ਰੀ ਰਾਮਕੇਸ਼ ਜੀ ਦੇ ਸਹਿਯੋਗ ਦੇ ਨਾਲ ਜਿਹੜੀਆਂ ਸੜਕ ਦੇ ਉੱਤੇ ਰੂੜੀਆਂ ਆਈਆਂ ਪਈਆਂ ਸੀਗੀਆਂ, ਉਹਨਾਂ ਨੂੰ ਸਾਈਡ ਤੇ ਕਰਵਾਇਆ ਹੈਗਾ। ਘੱਗਾ ਵਿਖੇ ਤਾਲਾ ਰੋਡ ਦੇ ਨੇੜੇ ਇੱਕ ਬਸਤੀ ਹੈ, ਜਿੱਥੇ ਕਿ ਸੜਕ ਤੇ ਕਈ ਕਈ ਫੁੱਟ ਜਿਹੜੀ ਸੜਕ ਹੈ ਉਹ ਇਹਨਾਂ ਨੇ ਰੂੜੀਆਂ ਨੇ ਘੇਰੀ ਹੋਈ ਸੀ, ਜਿਹੜੀ ਹਾਦਸਿਆਂ ਦਾ ਕਾਰਨ ਬਣਦੀ ਸੀਗੀ। ਤੇ ਅਸੀਂ ਅੱਜ ਉਹ ਸਾਰੀਆਂ ਰੂੜੀਆਂ ਨੇਗੀਆਂ ਜਿਹੜੀਆਂ ਉਹ ਸਾਈਡ ਤੇ ਕਰਵਾਈਆਂ ਨੇਗੀਆਂ। ਇਸ ਮੌਕੇ ਮੇਰੇ ਨਾਲ ਏਐਸਆਈ ਚਰਨਜੀਤ ਸਿੰਘ ਢਿੱਲੋਂ ਜਿਹੜੇ ਰੂਟ ਇੰਚਾਰਜ ਨੇ ਉਹ ਤੇ ਬਾਕੀ ਕਰਮਚਾਰੀ ਮੌਜੂਦ ਨੇ।
ਤੁਸੀਂ ਦੇਖ ਸਕਦੇ ਹੋ, ਇਹ ਮੇਨ ਰੋਡ ਘੱਗੇ ਦਾ ਜੋ ਪਾਤੜਾਂ ਤੋਂ ਪਟਿਆਲੇ ਵੱਲ ਨੂੰ ਜਾ ਰਿਹਾ ਹੈ ਇਹ ਰੋਡ, ਇਹਦੇ ਉੱਤੇ ਕਾਫੀ ਜੋ ਦੁਰਘਟਨਾਵਾਂ ਹੁੰਦੀਆਂ ਨੇ। ਜੋ ਕੂੜਾ ਕਰਕਟ ਹੈ ਇੱਥੇ ਰੋਡਾਂ ਤੇ ਹੀ ਸੁੱਟਿਆ ਜਾਂਦਾ ਏ, ਜੋ ਲੋਕਾਂ ਨੂੰ, ਜੋ ਵਹੀਕਲ ਤੇ ਜੋ ਲੋਕ ਆਉਂਦੇ ਨੇ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਜੋ ਇੱਥੇ ਕਰਨਾ ਪੈਂਦਾ ਏ। ਤੇ ਕਾਫੀ ਐਸੇ ਹਾਦਸੇ ਵੀ ਹੋ ਚੁੱਕੇ ਨੇ, ਜੋ ਐਕਸੀਡੈਂਟ ਹਾਦਸੇ ਜੋ ਵਾਪਰ ਚੁੱਕੇ ਨੇ। ਇੱਥੇ ਕਾਫੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਜੋ ਕਰਨਾ ਪੈ ਰਿਹਾ, ਜੋ ਅੱਜ ਸੜਕ ਵਿਭਾਗ ਵੱਲੋਂ ਅੱਜ ਇਹ ਕੂੜਾ ਕਰਕਟ ਹੈ ਜੋ ਇੱਥੋਂ ਚੁਕਵਾਇਆ ਜਾ ਰਿਹਾ ਹੈ।
ਇਹਨਾਂ ਦਾ ਕਹਿਣਾ ਹੈ ਕਿ ਕੁਝ ਅਵਾਰਾ ਪਸ਼ੂਆਂ ਕਰਕੇ ਵੀ ਇੱਥੇ ਇਹ ਰਾਤ ਨੂੰ ਹਾਦਸੇ ਹੁੰਦੇ ਨੇ।